ਚਾਰ ਮਾਧਵਨ ਰਾਏ ਨਾਲ ਜੋ ਘਟਨਾ ਹੋਈ ਹੈ, ਉਹਦੇ ਨਾਲ ਸ਼ਿਵ ਸੈਨਾ ਬਾਲਾ ਊਧਵ ਬਾਲਾ ਸਾਹਿਬ ਠਾਕਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਪੁਲਿਸ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਕਰ ਰਹੀ ਹੈ ਔਰ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਅਸੀਂ ਅੱਜ ਮੰਗ ਕੀਤੀ ਹੈ। ਪਰਿਵਾਰ ਨੇ ਕਲੀਅਰ ਆਪਣਾ ਸਟੈਂਡ ਕੀਤਾ ਵੀ ਸਾਨੂੰ ਕੋਈ ਸੁਰੱਖਿਆ ਨਹੀਂ ਚਾਹੀਦੀ। ਅੱਠਵੀਂ 'ਚ ਬੱਚਾ ਪੜ੍ਹ ਰਿਹਾ, ਉਹਦੇ ਪੇਪਰਸ ਨੇ, ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ ਕਿ ਜਿਹੜਾ ਬੱਚਾ ਹੈ ਉਹ ਆਪਣੇ ਹੁਨਰ ਨਾਲ ਫੀਲਡ ਦੇ ਵਿੱਚ ਹੈ।
ਇਹ ਕੋਈ ਯੂਪੀ ਜਾਂ ਕੋਈ ਗੁੰਡਾ ਰਾਜ ਨਹੀਂ ਹੈ ਜਾਂ ਤਾਲਿਬਾਨ ਰਾਜ ਨਹੀਂ ਹੈ ਜਿੱਥੇ ਆਪਾਂ ਡਰ ਕੇ ਘਰ ਬੈਠਾਂਗੇ। ਪਰਿਵਾਰ ਨੂੰ ਅਸੀਂ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਕੁਝ ਦਿਨ ਪਹਿਲਾਂ ਲੁਧਿਆਣਾ ਦੇ ਨੌਜਵਾਨ ਗਾਇਕ ਮਾਧਵਨ ਰਾਏ ਅਤੇ ਉਹਨਾਂ ਦੇ ਪਿਤਾ ਦੀਪਕ ਰਾਏ ਦਾ ਬਾਈਕ ਸਵਾਰ ਹਮਲਾਵਰਾਂ ਦੁਆਰਾ ਪਿੱਛਾ ਕੀਤੇ ਜਾਣ ਦੀ ਘਟਨਾ ਤੋਂ ਬਾਅਦ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਟੀਮ, ਜਿਸ ਵਿੱਚ ਪਾਰਟੀ ਦੇ ਸੂਬਾ ਮੁੱਖ ਬੁਲਾਰੇ ਚੰਦਰਕਾਂਤ ਚੱਢਾ, ਯੁਵਾ ਸੂਬਾ ਜਨਰਲ ਸਕੱਤਰ ਗੌਤਮ ਸੂਦ, ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਵਰੁਣ ਖੰਨਾ, ਖਜ਼ਾਨਚੀ ਯੋਗੇਸ਼ ਬਾਂਸਲ ਅਤੇ IT ਮੁਖੀ ਪਿਊਸ਼ ਜੋਸ਼ੀ ਸਥਾਨਕ ਬਸੰਤ ਨਗਰ ਸਥਿਤ ਮਾਧਵਨ ਰਾਏ ਦੇ ਘਰ ਪਹੁੰਚੇ ਅਤੇ ਉਹਨਾਂ ਦੇ ਪਿਤਾ ਦੀਪਕ ਰਾਏ ਅਤੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ।